ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਕੱਲ੍ਹ ਵਾਲੀ ਵੀਡੀਓ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਬੜੇ ਹੀ ਸਾਰੇ ਸਵਾਲ ਸੀਗੇ। ਇੱਕ ਤਾਂ ਜਿਹੜੀ ਉਹ ਸੀਗੀ, ਕੱਲ੍ਹ ਆਪਾਂ ਪਾਈ ਅਲਸੀ ਦੇ ਦਾਣੇ ਜਿਹੜੇ ਆਪਾਂ ਬੋਇਲ ਕੀਤੇ ਸੀਗੇ, ਜੈਲ ਜੈਲ ਬਣਾਈ ਸੀ, ਹਨਾ, ਤੇ ਬੜਾ ਅੱਛਾ ਰਿਜ਼ਲਟ ਆਉਂਦਾ ਜੀ ਉਹਦਾ, ਬੜਾ ਵਧੀਆ। ਇੱਕ ਭੈਣ ਕਹਿੰਦੇ ਵੀ ਮੈਂ ਤਾਂ ਉਹਦੀ ਬਣਾ ਲਈ ਔਰ ਮੈਨੂੰ ਬਹੁਤ ਅੱਛਾ ਫੀਲ ਹੋਇਆ। ਤੇ ਉਹਦੇ 'ਚ ਤੁਸੀਂ ਬਸ ਜਿੰਨਾ ਮੈਂ ਅਲਸੀ ਪਾ ਕੇ ਜਿੰਨੀ ਕੁ ਬਣਾਈ ਸੀ ਜੈਲ, ਉਹਦੇ ਵਿੱਚ ਤਿੰਨ ਚਾਰ ਤੁਪਕੇ ਆ ਜਿਹੜੇ, ਬਸ ਤਿੰਨ ਚਾਰ ਡ੍ਰੌਪ ਤੋਂ ਜ਼ਿਆਦਾ ਨਹੀਂ। ਉਹਦੇ ਵਿੱਚ ਤੁਸੀਂ ਨਾਰੀਅਲ ਦਾ ਤੇਲ ਜਾਂ ਐਲਮੰਡ ਆਇਲ ਪਾ ਸਕਦੇ ਹੋ, ਠੀਕ ਹੈ ਜੀ, ਪਾ ਲਿਓ ਤੇ ਉਹਦੇ ਨਾਲ ਥੋੜ੍ਹਾ ਡਰਾਈ ਜਿਹੀ ਨਹੀਂ ਲੱਗੂਗਾ, ਉਹ ਬਹੁਤ ਵਧੀਆ ਰਹੂਗਾ। ਔਰ ਕਈਆਂ ਦਾ ਸੀਗਾ ਕਿ ਕਿੰਨੀ ਦੇਰ ਲਾਉਣਾ ਜੀ ਇਹ, ਕਿੰਨੀ ਦੇਰ ਦਾ ਤਾਂ ਕੋਈ ਚੱਕਰ ਨਹੀਂ ਹੈ ਜੀ, ਡੇਲੀ ਲਾਓ ਤੁਸੀਂ, ਚਾਰ ਪੰਜ ਵਾਰ ਦਿਨ ਚ ਲਾ ਲਿਆ ਕਰੋ, ਠੀਕ ਹੈ ਜੀ। ਤੇ ਫਿਰ ਵੀ ਕਿਸੇ ਭੈਣ ਦਾ ਵੀ ਆਇਆ ਸੀਗਾ ਮੈਸੇਜ ਕਿ ਫੋਨ ਆਇਆ ਸੀਗਾ ਵੀ ਬਾਰ-ਬਾਰ ਆਪਾਂ ਫੇਸ ਆ ਜਿਹੜਾ ਉਹਨੂੰ ਵਾਸ਼ ਕਰਕੇ ਵੀ ਫੇਰ ਲਾਉਣੀ ਹੈਗੀ ਹੈ ਜੈਲ, ਤੇ ਵਾਸ਼ ਕਰਨ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਕਿਤੇ ਬਾਹਰ ਨਹੀਂ ਜਾ ਰਹੇ, ਜੇ ਤੁਸੀਂ ਆਪਣੇ ਅੰਦਰ ਹੀ ਰਹਿ ਰਹੇ ਹੋ ਤਾਂ ਡਸਟ ਵਗੈਰਾ ਨਹੀਂ ਹੁੰਦੀ। ਪਰ ਜੇ ਤੁਸੀਂ ਬਾਹਰ ਕਿਤੇ ਜਾ ਕੇ ਆਏ ਹੋ ਜਾਂ ਘਰ ਦਾ ਕੰਮ ਬਾਹਰ ਕਰਦੇ ਹੋ, ਝਾੜੂ ਵਗੈਰਾ ਲਾਇਆ ਜਾਂ ਤੁਸੀਂ ਡੰਗਰਾਂ ਵਗੈਰਾ 'ਚ ਕੰਮ ਕੀਤਾ ਹੈ, ਹਨਾ, ਤੁਹਾਨੂੰ ਲੱਗਦਾ ਕਿ ਡਸਟ ਹੈਗੀ ਆ ਫੇਸ ਤੇ, ਤਾਂ ਫਿਰ ਤੁਸੀਂ ਆਪਣਾ ਫੇਸ ਵਾਸ਼ ਕਰ ਸਕਦੇ ਹੋ। ਅਦਰਵਾਈਜ਼ ਜਿਵੇਂ ਆਪਾਂ ਘਰ 'ਚ ਰਹਿੰਦੇ ਹਾਂ, ਅੰਦਰ ਕੋਈ ਕੰਮ ਨਹੀਂ ਕਰ ਰਹੇ, ਫ੍ਰੀ ਆ ਅਸੀਂ, ਦਿਨ 'ਚ ਬੈਠੇ ਆ, ਹਨਾ, ਗੱਲਾਂ ਮਾਰ ਰਹੇ ਹਾਂ ਅੰਦਰ ਬੈਠੇ, ਉਹ ਲਾਈ ਹੋਈ ਆ ਸਾਡੇ, ਉਹ ਡਰਾਈ ਹੋ ਜਾਂਦੀ ਹੈ ਨਾ, ਤੇ ਉਸ ਤੋਂ ਬਾਅਦ ਤੁਸੀਂ ਦੋ ਘੰਟਿਆਂ ਬਾਅਦ ਫੇਰ ਆਪਣੇ ਫੇਸ ਦੇ ਉੱਪਰ ਲਾ ਲਿਆ ਕਰੋ, ਠੀਕ ਹੈ ਜੀ। ਬਾਰ-ਬਾਰ ਆਪਾਂ ਨੂੰ ਫੇਸ ਵਾਸ਼ ਕਰਨ ਦੀ ਲੋੜ ਨਹੀਂ ਹੈਗੀ। ਤੇ ਇਹਦੇ ਨਾਲ ਕੀ ਹੁੰਦਾ ਹੈ ਕਿ ਸਾਡੀ ਜਿਹੜੀ ਸਕਿਨ ਹੈਗੀ ਇੱਕ ਤਾਂ ਪ੍ਰੋਟੈਕਟ ਰਹਿੰਦੀ ਹੈ ਡਸਟ ਵਗੈਰਾ ਤੋਂ ਜਾਂ ਕਸ ਤੋਂ, ਹਨਾ, ਤੇ ਕੋਈ ਵੀ ਡਸਟ ਪਾਰਟੀਕਲ ਆਪਣੇ ਫੇਸ ਦੇ ਅੰਦਰ ਨਹੀਂ ਜਾਂਦਾ ਤੇ ਉਹਦੇ ਨਾਲ ਜਿਹੜੀ ਸਕਿਨ ਹੈਗੀ ਉਹ ਸਹੀ ਰਹਿੰਦੀ ਹੈ, ਨਹੀਂ ਤਾਂ ਪਤਲੀ ਹੋ ਜਾਂਦੀ ਹੈ ਸਕਿਨ, ਹਨਾ। ਜੇ ਆਪਾਂ ਕੇਅਰ ਨਹੀਂ ਨਾ ਕਰਦੇ ਤੇ ਹੌਲੀ ਹੌਲੀ ਸਕਿਨ ਆ ਜਿਹੜੀ ਉਹ ਪਤਲੀ ਹੋਣੀ ਸ਼ੁਰੂ ਹੋ ਜਾਂਦੀ ਹੈ, ਜਦੋਂ ਆਪਾਂ ਬਹੁਤ ਜ਼ਿਆਦਾ ਮੇਕਅਪ ਕਰੀ ਜਾਂਦੇ ਹਾਂ ਜਾਂ ਆਪਾਂ ਪਾਰਲਰਾਂ 'ਚ, ਵੈਸੇ ਮੈਂ ਪਾਰਲਰਾਂ ਦੇ ਖਿਲਾਫ ਨਹੀਂ ਬੋਲਣਾ ਚਾਹੁੰਦੀ, ਪਰ ਕੈਮੀਕਲ ਵਗੈਰਾ ਕਰੀਮਾਂ ਦੇ ਵਿੱਚ ਹੁੰਦੇ ਨੇ, ਹਨਾ, ਉਹਦੇ ਨਾਲ ਸਕਿਨ ਹੌਲੀ ਹੌਲੀ ਪਤਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹਨਾਂ ਚੀਜ਼ਾਂ ਨਾਲ ਜੇ ਆਪਾਂ ਨੈਚੁਰਲ ਚੀਜ਼ਾਂ ਯੂਜ਼ ਕਰਦੇ ਹਾਂ, ਇਹਦੇ ਨਾਲ ਸਕਿਨ, ਬਹੁਤ ਭੈਣਾਂ ਕਹਿੰਦੀਆਂ ਨੇ ਪਤਲੀ ਹੋ ਗਈ ਜੀ ਸਕਿਨ, ਉਹ ਸਹੀ ਰਹਿੰਦੀ ਹੈ ਫਿਰ। ਤੇ ਨੈਕਸਟ ਸੀਗੀ ਕਿ ਤੁਹਾਨੂੰ ਇਹਨਾਂ ਇੱਕ ਭੈਣ ਨੇ ਨਾ ਮੈਨੂੰ ਕਮੈਂਟ ਕਰਿਆ ਸੀ ਅੱਜ, ਹੁਣ ਸ਼ਾਇਦ ਮੈਂ ਉਹਦਾ ਮੈਨੂੰ ਲੱਗਦਾ ਮੈਂ ਸਕਰੀਨਸ਼ਾਟ ਲੈਣਾ ਭੁੱਲ ਗਈ। ਇੱਕ ਭੈਣ ਦਾ ਨਾ ਕਮੈਂਟ ਆਇਆ ਸੀਗਾ, ਕਹਿੰਦੇ ਨਾ ਤੁਸੀਂ ਦੱਸਿਆ ਸੀਗਾ ਭੱਠਾ ਪਤਲੇ ਹੋਣ ਲਈ, ਕਹਿੰਦੇ ਮੈਨੂੰ ਮਹੀਨਾ ਹੋ ਗਿਆ ਖਾਂਦੀ ਨੂੰ, ਮੇਰਾ ਤਾਂ ਇੱਕ ਇੰਚ ਵੀ ਨਹੀਂ ਘਟਿਆ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਮਹੀਨਾ ਤਾਂ ਮੈਨੂੰ ਦੱਸੇ ਨੂੰ ਨਹੀਂ ਹੋਇਆ। ਵੈਸੇ ਮੈਂ ਉਹਨਾਂ ਦੇ ਕਮੈਂਟ ਦਾ ਜਵਾਬ ਕਮੈਂਟ 'ਚ ਹੀ ਦੇਤਾ ਸੀਗਾ ਕਿ ਮਹੀਨਾ ਮਹੀਨੇ ਦਾ ਤਾਂ ਮੈਂ ਦੱਸਿਆ ਵੀ ਨਹੀਂ ਹੈਗਾ। ਮੈਂ ਤਾਂ ਸਿਰਫ ਅਜੇ ਪੰਦਰਾਂ ਦਿਨ ਹੋਏ ਅੱਜ ਮੈਂ ਦੇਖਿਆ ਕਿ ਪੰਦਰਾਂ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀਗੀ ਤੇ ਮਹੀਨਾ ਮੈਨੂੰ ਭੈਣੇ ਨਹੀਂ ਹੋਇਆ ਹੈਗਾ। ਇਸ ਕਰਕੇ ਤੁਹਾਡਾ ਜਵਾਬ ਕਮੈਂਟ ਹੈ ਜਿਹੜਾ ਤੁਸੀਂ ਵੈਸੇ ਹੀ ਕਰ ਗਏ, ਉੱਦਾਂ ਹੀ ਕਰ ਗਏ, ਉਹ ਉਹਦਾ ਕੋਈ ਮੈਨੂੰ ਲੱਗਦਾ ਹੈ ਕੋਈ ਇੰਨਾ ਜ਼ਿਆਦਾ ਸੀਰੀਅਸ ਹੋਣ ਦੀ ਸਾਨੂੰ ਲੋੜ ਨਹੀਂ ਹੈਗੀ। ਉਹ ਵੈਸੇ ਤੁਰਿਆ ਜਾਂਦਾ ਕੋਈ ਜਿਵੇਂ ਮਾਰ ਜਾਂਦਾ ਹੁੰਦਾ ਗੱਲ, ਉਹ ਉੱਦਾਂ ਦੀ ਗੱਲ ਸੀਗੀ ਉਹ ਕਿ ਐਵੇਂ ਕਰ ਦਿੰਦੇ ਆ, ਚੱਲ ਕੁਛ ਤਾਂ ਕਰਨਾ ਹੀ ਆ। ਤੇ ਅਦਰਵਾਈਜ਼ ਮੈਂ ਸਿਰਫ ਪੰਦਰਾਂ ਦਿਨ ਪਹਿਲਾਂ ਵੀਡੀਓ ਪਾਈ ਆ, ਔਰ ਪੰਦਰਾਂ ਦਿਨ ਪਹਿਲਾਂ ਪਾਈ ਆ ਤਾਂ ਭੈਣਾਂ ਨੇ ਉਸੇ ਦਿਨ ਤਾਂ ਲੈ ਨਹੀਂ ਆਂਦਾ, ਬਹੁਤ ਸਾਰੀਆਂ ਭੈਣਾਂ ਨੇ ਤਾਂ ਹਜੇ ਤੱਕ ਵੀ ਨਹੀਂ ਲੈ ਕੇ ਆਂਦਾ, ਹਨਾ। ਤੇ ਇਸ ਕਰਕੇ ਉਹ ਕਮੈਂਟ ਵੈਸੇ ਹੀ ਮੈਂ ਆਵਾਗੌਣ ਜੀ ਕਰ ਦਿੱਤਾ ਸੀਗਾ ਫਿਰ ਵੀ ਇਹਦਾ ਕੋਈ ਮੂੰਹ ਸਿਰ ਹੈ ਨਹੀਂਗਾ ਇਹ ਕਮੈਂਟ ਦਾ, ਠੀਕ ਹੈ ਜੀ। ਤੇ ਅੱਗੇ ਹੈਗਾ, ਬਹੁਤ ਸਾਰੀਆਂ ਭੈਣਾਂ ਖਾ ਰਹੀਆਂ ਨੇ ਔਰ ਰਿਜ਼ਲਟ ਸ਼ੇਅਰ ਕਰ ਰਹੀਆਂ ਨੇ। ਮੈਂ ਤੁਹਾਨੂੰ ਇੱਕ ਭੈਣ ਦਾ ਦੱਸਦੀ ਹਾਂ, ਮੈਂ ਉਹਨਾਂ ਤੋਂ ਵੈਸੇ ਪੁੱਛਿਆ ਤਾਂ ਹੈ ਨਹੀਂਗਾ ਕਿ ਮੈਂ ਕਰ ਵੀ ਦੇਵਾਂ। ਕਈ ਭੈਣਾਂ ਨਾ ਫਿਰ ਜਦੋਂ ਇਸ ਤਰ੍ਹਾਂ ਦਾ ਕਮੈਂਟ ਪੜ੍ਹ ਲੈਣੇ, ਉਹਨਾਂ ਨੂੰ ਐ ਲੱਗਦਾ ਵੀ ਨਹੀਂ ਇਹ ਤਾਂ ਐਵੇਂ ਹੀ ਆ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਕਿੱਦਾਂ, ਠੀਕ ਹੈ ਤੁਸੀਂ? ਹਾਂਜੀ, ਮੈਂ ਭੈਣ ਜੀ ਕੋਲਗਾਟ ਤੋਂ, ਨਵਾਂ ਸ਼ਹਿਰ ਤੋਂ ਦਵਿੰਦਰ ਕੌਰ ਬੋਲਦੀ ਹਾਂ ਜੀ। ਮੈਂ ਜਿੱਦਾਂ ਤੁਹਾਡੇ ਕੋਲ ਔਨਲਾਈਨ ਕੱਪੜੇ ਵੀ ਮੰਗਵਾਏ ਸੀਗੇ ਪਹਿਲਾਂ, ਅਤੇ ਆਪਣੀ ਗੱਲਬਾਤ ਹੁਣ ਕਾਫੀ ਟਾਈਮ ਤੋਂ ਹੋਈ ਨਹੀਂ। ਜਿੱਦਾਂ ਮੈਂ ਆ ਕੇ ਥੋੜ੍ਹੀ ਜਿਹੀ ਢਿੱਲੀ ਰਹੀ, ਫਿਰ ਹੜ੍ਹਾਂ ਹੁੜਾਂ ਨੇ, ਮੀਂਹਾਂ ਨੇ ਕੰਮ ਪਾ ਛੱਡਿਆ, ਇਸ ਕਰਕੇ ਆਪਣਾ ਸੰਪਰਕ ਨਹੀਂ ਹੋਇਆ। ਉੱਦਾਂ ਮੈਂ ਲਾਈਕ ਕਰਦੀ ਰਹਿੰਦੀ, ਵੀਡੀਓ ਤੁਹਾਡੀਆਂ ਸੁਣਦੀ ਰਹਿੰਦੀ। ਬਾਕੀ ਖੁਸ਼ਖਬਰੀ ਤੁਹਾਨੂੰ ਮੈਂ ਇਹ ਦੱਸਣੀ ਸੀ ਭੈਣ ਜੀ, ਤੁਹਾਡਾ thank you ਕਰਨਾ ਸੀਗਾ। ਜਿੱਦਾਂ ਬਾਹਰ ਦੇ ਦਾ ਇੱਧਰ ਦੇ ਕੰਮਾਂ ਦਾ ਫਰਕ ਆ ਜੀ। ਉੱਥੇ ਮੇਰਾ ਨਾ weight ਬਹੁਤ ਵੱਧ ਗਿਆ ਸੀਗਾ ਜੀ, ਕੱਪੜੇ ਵੀ ਨਹੀਂ ਮੇਰੇ ਹੁਣ ਇੱਥੇ ਆ ਕੇ ਇੰਡੀਆ ਆਉਂਦੇ ਸੀਗੇ। ਤੇ ਹੁਣ ਆਹ ਤੁਸੀਂ ਭਾਠੇ ਵਾਲਾ ਇੱਕ ਰੈਮਡੀ ਦੱਸੀ ਸੀਗੀ ਜੀ, ਉਹ ਨਾ ਮੈਂ ਜਿੱਦਾਂ ਜਿੱਦਾਂ ਤੁਸੀਂ ਦੱਸਿਆ ਮੈਂ ਉੱਦਾਂ ਹੀ ਬਣਾਈ ਜੀ। ਭਾਠਾ ਤੇ ਕਮਰਕਸ, ਛੋਲੇ ਭੁੱਜੇ ਹੋਏ ਤੇ ਇੱਕ ਚੀਜ਼ ਉਹ ਲੋਧ, ਹਾਂਜੀ, ਉਹ ਬਣਾ ਕੇ ਅਜੇ ਭੈਣ ਜੀ ਤੁਸੀਂ ਪੰਦਰਾਂ ਤਰੀਕ ਨੂੰ ਦੱਸਿਆ ਸੀ, ਸੋਲਾਂ ਨੂੰ ਮੈਂ ਉਹ ਸ਼ੁਰੂ ਕੀਤਾ। ਇਹ ਤੁਸੀਂ ਲੈ ਲਓ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਆਹ ਚਾਰ ਦਿਨ ਹੋਏ ਆ। ਡੇਢ ਇੰਚ ਮੇਰਾ ਨਾ ਉਹ ਕੱਪੜਿਆਂ ਦਾ ਫਰਕ ਪੈ ਗਿਆ ਰਾਊਂਡ, ਮਤਲਬ ਕਿ ਪੌਣਾ ਇੰਚ ਸਿੰਗ ਸਿੰਗਲ, ਡੇਢ ਇੰਚ ਰਾਊਂਡ। ਇਹਨੂੰ ਮੈਨੂੰ ਸਾਰੇ ਕਹਿੰਦੇ ਕਿਹੜਾ ਚਮਤਕਾਰ ਕੀਤਾ ਤੂੰ ਇਹ ਜਿਹੜਾ ਇਹ ਦਿਨਾਂ 'ਚ ਹੀ, ਤਿੰਨਾਂ ਚੌਂ ਦਿਨਾਂ 'ਚ ਇੰਨਾ ਮਤਲਬ ਕਿ ਬੋਡੀ ਨੂੰ ਫਰਕ ਪੈ ਗਿਆ, ਫੇਸ ਵੀ ਸਾਰਾ ਏਦਾਂ ਪਤਲਾ ਪਤਲਾ ਲੱਗਦਾ। ਇੱਕ ਸਾਡੇ ਇਹ ਬਿਮਾਰੀ ਹੈ ਕਿ ਪੰਜਾਬੀਆਂ ਨੂੰ ਜੇ ਥੋੜ੍ਹਾ ਸਰੀਰ ਸੈੱਟ ਹੋ ਜਾਵੇ ਤਾਂ ਬਿਮਾਰ ਸਮਝਦੇ ਅਗਲੇ ਨੂੰ। ਇਹ ਸਿਹਤ ਠੀਕ ਆ, ਕੋਈ ਪ੍ਰੋਬਲਮ ਆ, ਕੀ ਗੱਲ ਹੈ, ਇੰਨੀ ਪਤਲੀ ਜਿਹੀ ਲੱਗਣ ਲੱਗ ਪਈ। ਤਾਂ ਇਸ ਕਰਕੇ ਮੈਂ ਤੁਹਾਡਾ thank you ਕਰਨਾ ਸੀ। ਮੇਰੇ ਸਾਰੇ ਕੱਪੜੇ ਦੁਬਾਰਾ ਪਹਿਲਾਂ ਤੋਂ ਹੀ ਆਉਣ ਲੱਗ ਪਏ। ਇੰਨੇ ਇੰਨੇ ਮਹਿੰਗੇ ਛੇ ਛੇ ਸੱਤ ਸੱਤ ਹਜ਼ਾਰ ਦੇ ਸੂਟ ਸੀਗੇ, ਇੱਦੇ ਪੈਸੇ ਜਦੋਂ ਖੁੱਲ੍ਹੇ ਕਰੋ ਨਾ ਭੈਣ ਜੀ, ਫਿਰ ਉਹ ਫਿਟਿੰਗ ਜਿਹੀ ਨਹੀਂ ਬਣਦੀ ਜੀ, ਉਹ ਸ਼ੇਪ ਨਹੀਂ ਬਣਦੀ, ਵਧੀਆ ਨਹੀਂ ਲੱਗਦੇ ਖੁੱਲ੍ਹੇ ਕੀਤੇ ਜੀ। ਸੋ ਉਹ ਹਜੇ ਮੈਂ ਠੀਕ ਠੂਕ ਕਰ ਨਹੀਂ ਸੀਗੇ ਜੀ, ਤਾਂ ਤੁਹਾਡਾ ਦੱਸਿਆ ਹੋਇਆ ਨੁਸਖਾ ਆਪਾਂ ਸ਼ੁਰੂ ਕੀਤਾ ਤਾਂ ਚਾਰ ਦਿਨਾਂ 'ਚ ਇੰਨਾ ਫਰਕ ਪੈ ਗਿਆ ਕਿ ਉਹ ਮੇਰੇ ਬਿਲਕੁਲ ਬਹੁਤ ਵਧੀਆ ਪਹਿਲੇ ਸੂਟ ਇੱਦਾਂ ਹੀ ਆਉਣ ਲੱਗ ਪਏ ਜੀ। ਆਪ ਜੀ ਦਾ ਬਹੁਤ ਬਹੁਤ thank you. ਹੈਗੇ ਤਾਂ ਤੁਸੀਂ ਮੇਰੇ ਤੋਂ ਛੋਟੇ ਆ, ਪਰ ਚਲੋ ਸਤਿਕਾਰ ਕਰਨਾ ਸਭ ਦਾ ਹੈ ਨਾ ਫਰਜ਼ ਬਣਦਾ ਆ। ਬਾਕੀ ਤੁਸੀਂ ਇੰਨੀ ਜਾਣਕਾਰੀ ਦਿੰਦੇ ਆ, ਸਾਰੀਆਂ ਵੀਡੀਓ ਮੈਂ ਦੇਖਦੀ ਰਹਿੰਦੀ ਹਾਂ ਅਤੇ ਲਾਈਕ ਵੀ ਕਰਦੀ ਰਹਿੰਦੀ। ਵੈਸੇ ਹੁਣ ਮੇਰੇ ਕੋਲ ਗੱਲ ਨਹੀਂ ਹੋਈ ਤੁਹਾਡੇ ਨਾਲ ਮਹੀਨੇ ਤੋਂ ਕਦੋਂ ਜੀ। ਹਾਂਜੀ ਹਾਂਜੀ, ਚਲੋ ਠੀਕ ਹੈ ਭੈਣ ਜੀ, ਓਕੇ ਜੀ, thank you, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਬਿਨਾਂ ਦਵਾਈ ਤੋਂ, ਬਿਨਾਂ ਡਾਕਟਰਾਂ ਤੋਂ, ਬਿਨਾਂ ਐਕਸਰਸਾਈਜ਼ ਤੋਂ, ਬਿਨਾਂ ਖਾਧੇ ਪੀਤੇ ਤੋਂ ਛੱਡਣ ਤੋਂ ਇੱਦਾਂ ਹੀ ਮੈਨੂੰ ਉਹ ਪਾਠੇ ਨਾਲ ਹੀ ਫਰਕ ਪੈ ਗਿਆ ਜੀ ਬਹੁਤ ਜ਼ਿਆਦਾ। ਹਾਂਜੀ, ਬਹੁਤ ਬਹੁਤ thank you ਜੀ। ਓਕੇ ਭੈਣ ਜੀ, ਸਤਿ ਸ਼੍ਰੀ ਅਕਾਲ।
ਲਓ ਜੀ, ਸੁਣ ਲਿਆ। ਹੁਣ ਕਈ ਭੈਣਾਂ ਨੂੰ ਕਾਫੀ ਜ਼ਿਆਦਾ ਯਕੀਨ ਹੋ ਜਾਊਗਾ ਔਰ ਕਈ ਜਿਹੜੀਆਂ ਇੱਕ ਅੱਧਾ ਕਮੈਂਟ ਪੜ੍ਹ ਲੈਂਦੀਆਂ ਉਹਨਾਂ ਨੂੰ ਟੈਨਸ਼ਨ ਵੀ ਹੋ ਜਾਂਦੀ ਹੈ ਵੀ ਅਸੀਂ ਤਾਂ ਐਵੇਂ ਹੀ ਖਾ ਰਹੇ ਹਾਂ ਨਾ। ਲਓ ਜੀ, ਇਹ ਤਾਂ ਹੋ ਗਿਆ ਆਪਣਾ ਪਾਠੇ ਦਾ ਚਮਤਕਾਰ, ਠੀਕ ਹੈ। ਤੇ ਬਹੁਤ ਸਾਰੇ ਸਵਾਲ ਪਾਠੇ ਨੂੰ ਲੈ ਕੇ ਆ, ਫਿਰ ਮੈਂ ਅਗਲੀ ਰਿਕਾਰਡਿੰਗ ਤੁਹਾਨੂੰ ਫੇਰ ਸੁਣਾਉਣੀ ਆ, ਇਸ ਤੋਂ ਬਾਅਦ ਅਗਲੀ ਵੀ ਦੱਸੂੰਗੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਪਾਠੇ ਨੂੰ ਲੈ ਕੇ ਕਾਫੀ ਸਾਰੇ ਭੈਣਾਂ ਦੇ ਮਨ 'ਚ ਸਵਾਲ ਹੋਰ ਵੀ ਨੇ। ਉਹ ਕਹਿੰਦੀਆਂ ਨੇ ਕਿ ਅਸੀਂ ਖਾਲੀ ਪੇਟ, ਅਸੀਂ ਤਾਂ ਚਾਹ ਪੀਂਦੀਆਂ ਨਹੀਂ ਜੀ, ਕਈ ਭੈਣਾਂ ਚਾਹ ਨਹੀਂ ਪੀਂਦੀਆਂ, ਚਾਹ ਨਹੀਂ ਪੀਂਦੀਆਂ, ਅਸੀਂ ਰੋਟੀ ਤੋਂ ਬਾਅਦ ਖਾਈਏ ਜੀ ਕਿ ਰੋਟੀ ਤੋਂ ਪਹਿਲਾਂ ਖਾਈਏ? ਰੋਟੀ ਤੋਂ ਪਹਿਲਾਂ ਖਾ ਲਓ ਜੀ, ਕਿਉਂਕਿ ਦੁੱਧ ਨਾਲ ਹੀ ਲੈਣਾ ਤੇ ਖਾਲੀ ਪੇਟ ਦਾ ਤਾਂ ਸਵਾਲ ਹੀ ਨਹੀਂ ਹੈਗਾ, ਦੁੱਧ ਚਲਿਆ ਗਿਆ ਅੰਦਰ ਤੁਹਾਡਾ, ਠੀਕ ਹੈ ਜੀ। ਤੇ ਪਾਣੀ ਥੋੜ੍ਹਾ ਵੱਧ ਪੀਓ। ਮੈਂ ਦੇਖੋ ਮੈਂ ਵੀ ਲੈ ਰਹੀ ਹਾਂ, ਮੈਨੂੰ ਵੀ ਹਫ਼ਤਾ ਕੁ ਹੋ ਗਿਆ, ਪਰ ਮੈਨੂੰ ਕੁਛ ਬਾਡੀ ਨੂੰ ਫੀਲ ਨਹੀਂ ਹੋ ਰਿਹਾ ਕਿ ਕੋਈ ਗਰਮੀ ਆ ਜਾਂ ਕੁਛ ਹੈ ਇੱਦਾਂ, ਹਨਾ, ਕੋਈ ਸਾਈਡ ਇਫੈਕਟ ਨਹੀਂ ਆਇਆ ਇਹਦਾ। ਤੇ ਭੈਣਾਂ ਇਸ ਕਰਕੇ ਤੁਸੀਂ ਨਾ ਬਾਹਲਾ ਇੰਨੇ ਸਵਾਲਾਂ 'ਚ ਇੰਨੇ ਚੱਕਰਾਂ 'ਚ ਪਿਆ ਨਾ ਕਰੋ, ਲੈ ਲਿਆ ਕਰੋ, ਇਸ ਤਰ੍ਹਾਂ ਦੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਨੇ। ਉਸ ਤੋਂ ਬਾਅਦ ਖਾਣਾ, ਜਿਵੇਂ ਹੁਣ ਆਪਾਂ ਦੁੱਧ ਪੀ ਲਿਆ ਹੈ ਨਾ ਜੀ, ਤੇ ਜਦੋਂ ਗਲਾਸ ਦੁੱਧ ਦਾ ਪੀ ਲਾਂਗੇ ਤੇ ਛੇਤੀ ਭੁੱਖ ਹੀ ਨਹੀਂ ਲੱਗਦੀ ਹੈਗੀ, ਤੇ ਖਾਣਾ ਤੁਸੀਂ ਲੇਟ ਵੀ ਖਾ ਸਕਦੇ ਹੋ। ਤੇ ਕੋਸ਼ਿਸ਼ ਕਰਿਆ ਕਰੋ ਕਿ ਖਾਣੇ ਤੋਂ ਪਹਿਲਾਂ ਹੀ ਤੁਸੀਂ ਲੈ ਲਿਆ ਕਰੋ, ਠੀਕ ਹੈ ਜੀ। ਤੇ ਦੁੱਧ ਤਾਂ ਹੁਣ ਪੀਣਾ ਪਊਗਾ ਨਾਲ ਫਿਰ ਤੁਹਾਨੂੰ, ਇਹਨਾਂ ਚੀਜ਼ਾਂ ਦੇ ਦੁੱਧ ਤਾਂ ਪੀਣਾ ਲਾਜ਼ਮੀ ਆ। ਤੇ ਅਗਲੀ ਗੱਲ ਹੈਗੀ ਹੈ ਨੈਕਸਟ ਕੀ ਸੀਗੀ, ਇੱਕ ਮੈਂ ਹੋਰ, ਹਾਂ ਇੱਕ ਮੈਂ ਨਾ ਵਲੌਗ ਪਾਇਆ ਸੀਗਾ ਕਿ ਮੈਂ ਦਾਖਾਂ ਹਰ ਰੋਜ਼ ਅਸੀਂ ਨਾ ਪੰਦਰਾਂ ਕੁ ਦਾਖਾਂ ਜਿਹੜੀਆਂ ਉਹ ਭਿਉਂ ਲੈਂਦੇ ਹੁੰਦੇ ਆ, ਬੀਬੀ ਵੀ ਲੈ ਲੈਂਦੀ ਆ ਔਰ ਮੈਂ ਵੀ ਲੈ ਲੈਂਦੀ ਆ। ਅਸੀਂ ਦਾਖਾਂ ਭਿਉਂ ਕੇ ਕੰਚ ਦੇ ਗਲਾਸ ਦੇ ਵਿੱਚ ਰੱਖ ਲੈਂਦੇ ਆ ਤੇ ਸਵੇਰੇ ਉੱਠ ਕੇ ਪਾਣੀ ਪੀ ਲੈਂਦੇ ਆ। ਤੁਸੀਂ ਪੰਦਰਾਂ ਵੀਹ ਦਿਨਾਂ ਬਾਅਦ ਇਹਦਾ ਰਿਜ਼ਲਟ ਦੇਖਿਓ, ਆਪਣੀ ਸਕਿਨ ਲਈ ਬਹੁਤ ਅੱਛੀਆਂ, ਵਾਲਾਂ ਵਗੈਰਾ ਲਈ ਬਹੁਤ ਅੱਛੀਆਂ, ਨਹੁੰਆਂ ਲਈ ਬਹੁਤ ਅੱਛੀਆਂ, ਬਾਕੀ ਬੀ ਪੀ ਲਈ। ਤੇ ਇੱਕ ਨਾ ਹੋਰ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀ, ਮਨਦੀਪ ਕੌਰ ਭੈਣ ਹੈਗੇ ਨੇ ਆਪਣੇ ਚੰਡੀਗੜ੍ਹ ਤੋਂ, ਮੈਨੂੰ ਟਾਈਮ ਟੂ ਟਾਈਮ ਸਾਰੀਆਂ ਗੱਲਾਂ ਯਾਦ ਕਰਾਉਂਦੇ ਰਹਿੰਦੇ ਨੇ, ਤੇ ਉਹਨਾਂ ਨੇ ਵੀ ਮੈਨੂੰ ਯਾਦ ਕਰਾਇਆ, ਕਹਿੰਦੇ ਹੀਮੋਗਲੋਬਿਨ ਬਹੁਤ ਵੱਧਦਾ ਇਹਦੇ ਨਾਲ। ਐਕਚੁਅਲੀ ਹਾਂ, ਜਿਹੜਾ ਐਚ ਬੀ ਹੈ ਨਾ ਘੱਟ ਜਾਂਦਾ, ਉਹ ਵੱਧਦਾ ਹੈਗਾ। ਮੈਂ ਉਸ ਦਿਨ ਦੱਸਣਾ, ਸ਼ਾਰਟ ਵੀਡੀਓ ਪਾਈ ਸੀ ਉਹਦੇ 'ਚ ਮੈਂ ਦੱਸਣਾ ਹੀ ਭੁੱਲ ਗਈ ਸੀ ਕਿ ਐਚ ਬੀ ਵੀ ਵੱਧਦਾ ਹੈਗਾ ਔਰ ਬੀ ਪੀ ਨੂੰ ਵੀ ਸੈੱਟ ਕਰਦਾ ਜੀ ਇਹ ਜਿਹੜੀਆਂ ਦਾਖਾਂ ਨੇ। ਤੇ ਇੱਕ ਭੈਣ ਦਾ ਅੱਜ ਕਮੈਂਟ ਆਇਆ ਸੀਗਾ, ਕਹਿੰਦੇ ਇਹ ਗਰਮ ਹੁੰਦੀਆਂ ਨੇ, ਇਸ ਲਈ ਪੰਦਰਾਂ ਸੋਲਾਂ ਸਾਲ ਦੀਆਂ ਕੁੜੀਆਂ ਨੂੰ ਇੰਨੀਆਂ ਜ਼ਿਆਦਾ ਨਹੀਂ। ਮੈਂ ਤੁਹਾਡੀ ਗੱਲ ਮੰਨਦੀ ਹਾਂ ਕਿ ਪੰਦਰਾਂ ਸੋਲਾਂ ਸਾਲ ਦੇ ਬੱਚੇ ਨੇ, ਸਤਾਰਾਂ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਵਾਲਿਆਂ ਨੂੰ ਪੰਦਰਾਂ ਦਾਖਾਂ ਤੁਸੀਂ ਦੇ ਸਕਦੇ ਹੋ ਔਰ ਉਸ ਤੋਂ ਨੀਚੇ ਜਿਹੜੀਆਂ ਉਹ ਦਸ ਗਿਆਰਾਂ ਦੇ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਗਰਮ ਨਹੀਂ ਹੁੰਦੀਆਂ ਜੀ ਇਹ, ਕਿਉਂਕਿ ਜਦੋਂ ਪਾਣੀ ਦੇ ਵਿੱਚ ਭਿੱਜ ਜਾਂਦੀ ਹੈ ਨਾ ਚੀਜ਼, ਉਦੋਂ ਤਾਸੀਰ ਠੰਡੀ ਹੋ ਜਾਂਦੀ ਹੈ। ਗਰਮ ਬਦਾਮ ਵੈਸੇ ਆਪਾਂ ਕਹਿ ਦਿੰਦੇ ਹਾਂ ਕਿ ਗਰਮ ਹੈ, ਉੱਦਾਂ ਖਾਂਦੇ ਹਾਂ, ਪਰ ਜਦੋਂ ਅਸੀਂ ਭਿਉਂ ਕੇ ਖਾਂਦੇ ਹਾਂ ਰਾਤ ਨੂੰ, ਉਹਦੀ ਤਾਸੀਰ ਹੈ ਜਿਹੜੀ ਠੰਡੀ ਹੋ ਜਾਂਦੀ ਹੈ, ਠੀਕ ਹੈ। ਬਾਕੀ ਉਹਨਾਂ ਦੀ ਗੱਲ ਉੱਦਾਂ ਸਹੀ ਹੈ ਕਿ ਪੰਦਰਾਂ ਦਾਖਾਂ ਜਿਹੜੀਆਂ ਉਹ ਸਤਾਰਾਂ ਅਠਾਰਾਂ ਸਾਲ ਤੋਂ ਵੀਹ ਸਾਲ ਤੋਂ ਬਾਅਦ ਦੇ ਬੱਚੇ ਆ ਜਿਹੜੇ, ਉਹ ਪੰਦਰਾਂ ਦਾਖਾਂ ਖਾ ਸਕਦੇ ਆ, ਆਪਾਂ ਪੰਦਰਾਂ ਪੰਦਰਾਂ ਦਾਖਾਂ ਖਾ ਸਕਦੇ ਹਾਂ। ਉਦੋਂ ਨੀਚੇ ਵਾਲੇ ਨੇ ਜਿਹੜੇ ਉਹ ਦਸ ਦਾਖਾਂ ਭਿਉਂਦਿਆ ਕਰੋ।
ਠੀਕ ਹੈ ਜੀ। ਇੱਕ ਭੈਣ ਦਾ ਆਇਆ ਸੀਗਾ ਅੱਜ ਫੋਨ, ਕਹਿੰਦੇ ਮੋਟਾਪਾ ਤਾਂ ਨਹੀਂ ਹੁੰਦਾ? ਨਹੀਂ ਹੁੰਦਾ ਜੀ ਮੋਟਾਪਾ, ਤੁਸੀਂ ਇੰਨੇ ਤਾਂ ਬਾਹਲੀ ਟੈਨਸ਼ਨ ਲਿਆ ਹੀ ਨਾ ਕਰੋ, ਬਸ ਤੁਸੀਂ ਖਾ ਲਿਆ ਕਰੋ, ਹਨਾ। ਸੋ ਦਾਖਾਂ ਕੋਈ ਮਾੜੀਆਂ ਨਹੀਂ ਹੈਗੀਆਂ, ਤੁਸੀਂ ਖਾਓ ਇਹਨੂੰ, ਠੀਕ ਹੈ। ਤੇ ਅਗਲੀ ਜਿਹੜੀ ਰਿਕਾਰਡਿੰਗ ਹੈਗੀ ਆ ਕਿ ਆਪਾਂ ਤੇਲ ਵਗੈਰਾ ਤੁਹਾਨੂੰ ਕਾਫੀ ਦੱਸਦੇ ਰਹਿੰਦੇ ਆ, ਹਨਾ, ਤੇਲ ਜਿਹੜਾ ਆਪਾਂ ਬਣਾਉਣੇ ਆ ਤੇ ਇੱਕ ਸੀਰਮ ਬਣਾਉਣੇ ਆ ਵਾਲਾਂ ਵਾਸਤੇ, ਤੇਲ ਬਣਾਉਣੇ ਆ ਵਾਲਾਂ ਵਾਸਤੇ। ਇਸ ਤੋਂ ਪਹਿਲਾਂ ਮੈਂ ਇੱਕ ਗੱਲ ਹੋਰ ਦੱਸ ਦਿਆਂ, ਇੱਕ ਭੈਣ ਦਾ ਆਇਆ ਸੀਗਾ ਕਿ ਫੇਸ ਸੀਰਮ ਆ ਜਿਹੜਾ, ਅੱਜ ਕਮੈਂਟ ਕੀਤਾ ਹੋਇਆ ਸੀ ਕਿ ਫੇਸ ਸੀਰਮ ਹੈਗਾ ਜਿਹੜਾ, ਉਹ ਜੇ ਕਿਸੇ ਨੂੰ ਪਤਾ ਉਹਦੇ ਵਿੱਚ ਕੀ ਪੈਂਦਾ ਤਾਂ ਦੱਸ ਦਿਓ। ਤੇ ਕਮੈਂਟਾਂ ਦੇ ਵਿੱਚ ਦੱਸਿਆ ਨਹੀਂ ਜਾਂਦਾ ਵੀ ਕੀ ਕੀ ਪੈਂਦਾ, ਕਿਸ ਤਰ੍ਹਾਂ ਬਣਦਾ। ਉਹਨਾਂ ਦਾ ਵੀ ਮੈਂ ਜਵਾਬ ਦੇ ਦਿੰਦੀ ਹਾਂ। ਵੈਸੇ ਮੈਂ ਬਾਈ ਨੇਮ ਹੀ ਉਹਨਾਂ ਦੇ ਸਕਰੀਨਸ਼ਾਟ ਲਏ ਸੀ ਤੇ ਮੈਂ ਬਾਈ ਨੇਮ ਉਹਨਾਂ ਦੇ ਥੋੜ੍ਹੇ ਜਿਹੇ ਕਮੈਂਟ ਆ ਜਿਹੜੇ ਰੀਡ ਕਰਕੇ ਤੁਹਾਨੂੰ ਦੱਸ ਦਿੰਦੀ ਹਾਂ ਕਿ ਕਿਹੜੀਆਂ ਕਿਹੜੀਆਂ ਭੈਣਾਂ ਸੀਗੀਆਂ। ਲਓ ਜੀ, ਭੈਣਾਂ ਭੈਣਾਂ ਭੈਣਾਂ, ਲਓ ਜੀ, ਇੱਕ ਤਾਂ ਹੈਗਾ ਮੀਨਾ ਗਰੋਵਰ, ਮੇਰੇ ਪਾਸ ਪਿਛਲੇ ਸਾਲ ਦੀ ਅਲਸੀ ਹੈ, ਕੀ ਯੂਜ਼ ਕਰ ਸਕਦੀ ਹਾਂ? ਦੇਖੋ ਜੀ, ਦੇਖ ਲਿਓ ਉਹਨੂੰ, ਜੇ ਤਾਂ ਸਹੀ ਪਈ ਹੈ ਫਿਰ ਤਾਂ ਯੂਜ਼ ਕਰ ਲਿਓ, ਫਿਰ ਤਾਂ ਕੋਈ ਚੱਕਰ ਨਹੀਂ ਹੈ। ਜੇ ਲੱਗੀ ਲੁੱਗੀ ਜੀ ਪਈ ਹੈ, ਖਰਾਬ ਹੋ ਗਈ, ਫਿਰ ਨਾ ਯੂਜ਼ ਕਰਿਓ, ਠੀਕ ਹੈ। ਤੇ ਦੂਸਰਾ ਹੈਗਾ ਅਮਿਤੋਜ ਸ਼ਰਮਾ, ਛਾਈਆਂ ਲਈ ਦੱਸੋ ਕਿਵੇਂ ਠੀਕ ਕਰ ਸਕਦੇ ਹਾਂ? ਛਾਈਆਂ ਲਈ ਮੈਂ ਦੱਸਿਆ ਹੋਇਆ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਜੀ, ਛਾਈਆਂ ਵਾਸਤੇ ਆਪਾਂ ਨਾ ਟਰਾਈ ਕਰ ਰਹੇ ਹਾਂ ਕਿਸੇ ਹੋਰ ਤੇ, ਜਦੋਂ ਹੀ ਉਹਦਾ ਮੈਨੂੰ ਰਿਜ਼ਲਟ ਪੋਜ਼ੀਟਿਵ ਆ ਗਿਆ ਮੈਂ ਤੁਹਾਨੂੰ ਦੱਸੂੰਗੀ। ਨੁਸਖਾ ਬਾਹਲਾ ਹੀ ਜ਼ਿਆਦਾ ਸੌਖਾ ਉਹ ਵੀ। ਜਸਪ੍ਰੀਤ ਸੰਧੂ, ਡਰਾਈ ਸਕਿਨ ਲਈ ਵੀ ਕਰ ਸਕਦੇ ਆ ਮੈਮ ਯੂਜ਼? ਉਹ ਜੈਲ ਦੀ ਗੱਲ ਕਰਦੇ ਨੇ, ਡਰਾਈ ਸਕਿਨ ਵਾਲੇ ਵੀ ਕਰ ਸਕਦੇ ਆ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਚਾਰ ਡ੍ਰੌਪਸ ਆ ਜਿਹੜੇ, ਜਾਂ ਤਾਂ ਐਲਮੰਡ ਆਇਲ, ਬਦਾਮਾਂ ਦਾ ਤੇਲ, ਤੇ ਜਾਂ ਤੁਸੀਂ ਪਾ ਲਓ ਜੀ ਉਹਦੇ ਵਿੱਚ ਕੋਕੋਨਟ ਆਇਲ, ਠੀਕ ਹੈ, ਯੂਜ਼ ਕਰੋ ਉਹਨੂੰ। ਨੈਕਸਟ ਹੈ ਜੀ ਜਸਪ੍ਰੀਤ ਕੌਰ, ਜਸਪ੍ਰੀਤ ਕੌਰ ਡੀ ਐਚ ਦੀ ਆਈਡੀ ਤੋਂ, ਗੁੱਡ ਦੀ ਪਲੀਜ਼ ਕੋਈ ਆਈਬ੍ਰੋ ਲਈ ਦੱਸੋ ਆਇਲ, ਵਾਈਟ ਵਾਲ ਆ ਰਹੇ ਨੇ। ਨੈਕਸਟ ਵੀਡੀਓ ਜਾਂ ਫਿਰ ਇਹ ਵੀਡੀਓ ਵਿੱਚ ਕਮੈਂਟ ਕਰਿਓ। ਇਹ ਆਪਾਂ ਜਿਹੜਾ ਆਇਲ ਦੱਸਿਆ ਸੀਗਾ ਵਾਲਾਂ ਵਾਸਤੇ, ਉਹੀ ਆਇਲ ਹੈ ਜਿਹੜਾ ਤੁਸੀਂ ਆਪਣੇ ਆਈਬ੍ਰੋਜ਼ ਤੇ ਯੂਜ਼ ਕਰੋ, ਠੀਕ ਹੈ ਜੀ, ਰਿਜ਼ਲਟ ਬਹੁਤ ਵਧੀਆ ਆਉਣਗੇ। ਨੈਕਸਟ, ਇੱਕ ਲੌਂਗਾਂ ਦਾ ਤੇਲ ਬਣਾਇਆ ਸੀ ਆਪਾਂ, ਉਹ ਵੀ ਬਹੁਤ ਬੈਨੀਫੀਸ਼ੀਅਲ ਹੈਗਾ, ਤੁਸੀਂ ਉਹ ਵੀ ਬਣਾ ਸਕਦੇ ਹੋ, ਉਹ ਬਣਾ ਕੇ ਰਾਤ ਨੂੰ ਲਾ ਲਿਆ ਕਰੋ, ਠੀਕ ਹੈ। ਮੈਂ ਵੈਸੇ ਦਿਨ ਚ ਲਾ ਜਾਂਦੀ ਹੁੰਦੀ ਹਾਂ, ਹੁਣ ਮੌਸਮ ਜਿਹਾ ਥੋੜ੍ਹਾ ਬਦਲਦਾ ਹੈ ਨਾ। ਤੇ ਆਂਟੀ ਨੈਕ ਤੇ ਲਗਾ ਸਕਦੇ ਹਾਂ ਜੀ? ਕੀ ਕਹਿੰਦੇ ਆ, ਨੈਕ ਤੇ ਕੀ ਲਗਾਉਣਾ ਜੀ? ਨੈਕ ਤੇ ਉਹ ਜੈਲ ਕਹਿ ਰਹੇ ਨੇ ਜੀ, ਨੈਕ ਤੇ ਲਗਾਓ ਜੀ, ਕੋਈ ਫਿਰ ਕੀ ਚੱਕਰ ਹੈ, ਨੈਕ ਤੇ ਲਗਾਓ, ਉਹਦੇ ਵਿੱਚ ਕੀ ਹੈ ਜੀ, ਅਲਸੀ ਆ ਉਹ, ਉਹ ਤਾਂ ਬਹੁਤ ਚੰਗੀ ਚੀਜ਼ ਹੈ, ਇਹ 'ਚ ਬਹੁਤਾ ਪੁੱਛਣ ਦੀ ਲੋੜ ਹੀ ਨਹੀਂ ਹੈਗੀ, ਬੇਫਿਕਰ ਹੋ ਕੇ ਲਾਓ ਇਹ। ਲਓ ਜੀ, ਹੁਣ ਮੈਂ ਤੁਹਾਨੂੰ ਨਾ ਅਗਲਾ ਜਿਹੜਾ ਹੈਗਾ ਰਿਕਾਰਡਿੰਗ ਸੁਣਾਉਣ ਜਾ ਰਹੀ ਹਾਂ। ਅਗਲੀ ਰਿਕਾਰਡਿੰਗ ਵਾਲਾਂ ਨੂੰ ਲੈ ਕੇ ਹੈ। ਜਿਹੜਾ ਆਪਾਂ ਤੇਲ ਹੈ ਨਾ ਬਣਾਉਣੇ ਆ, ਸੀਰਮ ਬਣਾਉਣੇ ਆ, ਬਹੁਤ ਸਾਰੀਆਂ ਭੈਣਾਂ ਨੂੰ ਭੇਜਦੇ ਆ ਆਨਲਾਈਨ ਸੀਰਮ ਔਰ ਆਇਲ ਹੈ ਨਾ, ਉਹ ਵਾਲਾ ਆਇਲ ਹੈ ਜਿਹੜਾ, ਉਹੀ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ ਅੱਜ। ਲਓ, ਉਹ ਇੱਕ ਭੈਣ ਦਾ ਅੱਜ ਮੈਨੂੰ ਬੜਾ ਲੰਬਾ ਚੌੜਾ ਕਮੈਂਟ ਆਇਆ, ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਕਿ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਹੈ ਤਾਂ ਮੈਂ ਪੜ੍ਹ ਕੇ ਸੁਣਾ ਸਕਦੀ ਹਾਂ।
ਪੜ੍ਹ ਕੇ ਨਹੀਂ, ਸੌਰੀ, ਮੈਂ ਤੁਹਾਡੀ ਜਿਹੜੀ ਰਿਕਾਰਡਿੰਗ ਹੈ ਉਹ ਸੁਣਾ ਸਕਦੀ ਹਾਂ? ਉਹ ਕਹਿੰਦੇ ਮੈਨੂੰ ਕੋਈ ਚੱਕਰ ਨਹੀਂ ਹੈਗਾ, ਤੁਸੀਂ ਸੁਣਾਓ।
ਦੀ ਮੈਂ ਗੁਰਜਿੰਦਰ ਕੌਰ ਬਿਆਸ ਤੋਂ ਬੋਲ ਰਹੀ ਹਾਂ ਜੀ। Thank you.
ਤੁਸੀਂ।
ਜੀ ਸਤਿ ਸ਼੍ਰੀ ਅਕਾਲ ਦੀਦੀ, ਮੈਂ ਇੱਕ ਗੱਲ ਤੁਹਾਨੂੰ ਦੱਸਣਾ ਭੁੱਲ ਗਈ ਸੀ। ਜਦੋਂ ਤੁਸੀਂ ਉਹ ਤੇਲ ਬਣਾਉਣਾ ਦੱਸਿਆ ਸੀ ਤੇ ਮੇਥੀ ਸਿਰਮ ਵੀ, ਤਾਂ ਮੈਂ ਹੇਅਰ ਆਇਲ ਉਹ ਵੀ ਬਣਾ ਲਿਆ ਸੀ ਤੇ ਸਿਰਮ ਵੀ ਬਣਾ ਲਿਆ ਸੀ। ਮੈਂ ਉਦੋਂ ਦੀ ਹੀ ਯੂਜ਼ ਕਰਦੀ ਹਾਂ ਜਦੋਂ ਤੁਸੀਂ ਦੱਸਿਆ ਸੀ, ਤੇ ਮੈਨੂੰ ਉਹਦੇ ਨਾਲ ਬਹੁਤ ਫਾਇਦਾ ਹੋਇਆ। ਮੇਰੇ ਵਾਲ ਕਾਫੀ ਕਾਲੇ ਵੀ ਹੋ ਗਏ ਹੈ ਔਰ ਨਾਲੇ ਨਵੀਂ ਗਰੋਥ ਵੀ ਬਹੁਤ ਹੋ ਰਹੀ ਹੈ, ਉਹ ਕਾਲੇ ਹੀ ਆ ਰਹੇ ਨੇ। Thank you so much. ਸਮਝ ਨਹੀਂ ਆਉਂਦੀ ਕਿ ਤੁਹਾਡਾ ਕਿੰਨਾ ਲਫ਼ਜ਼ਾਂ ਨਾਲ ਧੰਨਵਾਦ ਕਰਾਂ। ਦਿਲੋਂ thank you, thank you so much.
ਲਓ ਜੀ, ਹੋ ਗਿਆ ਹੋਣਾ ਯਕੀਨ ਮੇਰਾ ਖਿਆਲ ਹੈ ਹੁਣ ਤੁਹਾਨੂੰ ਕਾਫੀ ਹੈ ਨਾ।
Thank you so much ਦੀਦੀ ਦੱਸਣ ਲਈ। ਤਾਂ ਤੁਸੀਂ ਜ਼ਰੂਰ ਸੁਣਾਓ। ਮੈਂ ਤੁਹਾਡਾ ਬਹੁਤ ਦਿਲੋਂ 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 ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੀ ਬਹੁਤ ਵੱਡੀ ਪ੍ਰੋਬਲਮ ਸੋਲਵ ਕਰ ਦੋਗੇ। Thank you so much. ਤੇ ਜਿਹੜੀ ਅਲਸੀ ਦਾ ਤੁਸੀਂ ਅੱਜ ਦੱਸਿਆ ਹੈ, ਇਹ ਫਰਿੱਜ 'ਚ ਰੱਖਣਾ ਹੈ ਜਾਂ ਫਿਰ ਇਹ ਬਾਹਰ ਹੀ ਰੱਖਣਾ ਹੈ? ਇਹ ਵੀ ਪਲੀਜ਼ ਦੱਸ ਦੇਣਾ, ਮੈਂ ਪੁੱਛਣਾ ਭੁੱਲ ਗਈ ਸੀ। Thank you so.
ਲਓ ਜੀ ਗੁਰਜਿੰਦਰ ਕੌਰ, ਲਓ ਜੀ ਗੁਰਜਿੰਦਰ ਕੌਰ ਭੈਣ ਨੇ ਬੜੇ ਵਧੀਆ ਤਰੀਕੇ ਨਾਲ ਤੁਹਾਨੂੰ ਸਾਰਾ ਕੁਝ ਦੱਸਤਾ ਹੈਗਾ। ਮੈਨੂੰ ਵੀ ਬੜਾ ਚੰਗਾ ਲੱਗਦਾ ਜਦੋਂ ਤੁਸੀਂ ਕੋਈ ਇਦਾਂ ਦੀ ਰਿਕਾਰਡਿੰਗ ਭੇਜਦੇ ਹੋ ਜਾਂ ਆਪਣੇ ਪੋਜ਼ਿਟਿਵ ਰਿਜ਼ਲਟ ਦੱਸਦੇ ਹੋ, ਕਮੈਂਟ ਕਰਕੇ ਦੱਸਦੇ ਹੋ, ਫਿਰ ਅੱਗੇ ਵੀ ਕੁਝ ਨਵਾਂ ਲੈ ਕੇ ਆਉਣ ਨੂੰ ਦਿਲ ਕਰਦਾ ਹੈ ਨਾ, ਵੀ ਕੁਝ ਨਵਾਂ ਨਵਾਂ ਦੱਸੀਏ। ਜੇ ਤੁਹਾਨੂੰ ਫਾਇਦਾ ਹੁੰਦਾ ਤਾਂ ਆਪਾਂ ਉਹੀ ਚੀਜ਼ ਦੱਸਦੇ ਹੁੰਦੇ ਜਿਹਦੀ ਜਿਹੜੀ ਆਪਾਂ ਆਪ ਯੂਜ਼ ਕਰਕੇ ਦੇਖੀ ਹੁੰਦੀ ਆ, ਜਿਹਦਾ ਆਪਾਂ ਨੂੰ ਆਪ ਫਾਇਦਾ ਹੋਇਆ ਹੁੰਦਾ, ਸੋ ਆਪਾਂ ਤੁਹਾਨੂੰ ਉਹੀ ਦੱਸ ਦਿੰਦੇ ਹਾਂ। ਤੇ ਜਦੋਂ ਤੁਹਾਡੇ ਅੱਛੇ ਅੱਛੇ ਇਸ ਤਰ੍ਹਾਂ ਕਮੈਂਟ ਆਉਂਦੇ ਨੇ ਜਾਂ ਤੁਸੀਂ ਮੈਸੇਜ ਲਾਉਂਦੇ ਹੋ, ਆਡੀਓ ਮੈਸੇਜ ਭੇਜਦੇ ਹੋ, ਫਿਰ ਬਹੁਤ ਚੰਗਾ ਲੱਗਦਾ ਹੈ। ਸੋ ਕੋਸ਼ਿਸ਼ ਕਰੋ ਤੁਸੀਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰਨ ਦੀ, ਨੈਚੁਰਲ ਚੀਜ਼ਾਂ ਵੱਲ ਜ਼ਰੂਰ ਵਾਪਸ ਮੁੜ ਕੇ ਆਓ। ਚਲੋ ਠੀਕ ਹੈ ਜੀ, ਹੁਣ ਇਹਨਾਂ ਤੇ ਵਿਸ਼ਵਾਸ ਹੋ ਗਿਆ ਹੋਣਾ ਤੇ ਹੁਣ ਤੁਸੀਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਜੋ ਵੀ ਮੈਂ ਦੱਸੀਆਂ ਨੇ ਉਹਨਾਂ ਨੂੰ ਯੂਜ਼ ਕਰੋ ਤੇ ਉਹਨਾਂ ਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਉਠਾਓ। ਠੀਕ ਹੈ ਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਹੁਣ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।